ਕਮਾਈ ਨਹੀਂ ਹੁੰਦੀ ਸੀਗੀ।
ਹੂੰ ਹੂੰ ਹੂੰ।
ਤੇ ਉਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜੀ ਡਰੈਗਨ ਦੀ ਕਮਾਈ ਹੈਗੀ, ਉਹ ਆ ਲਗਰਾਂ ਤੇ ਡਿਪੈਂਡ ਹੈਗੀ। ਟੈਕ- ਟੈਕਨੀਕ ਜ਼ਿਆਦਾ ਇਹ ਵਰਤਦੇ ਨੇ ਟਰੈਲਿਸ ਦੀ।
ਇਹਦਾ ਝਾੜ ਵੀਰੇ ਉਹਦੇ ਨਾਲੋਂ ਮੰਨ ਲਾ ਜਿਹੜਾ ਪੋਲਾਂ ਵਾਲਾ ਹੁੰਦਾ ਬਈ ਅੱਠ ਬਾਈ ਅੱਠ ਤੇ ਜਾਂ ਦਸ ਤੇ, ਉਹ ਇਹਨਾਂ ਦਾ ਝਾੜ ਤਾਂ ਮੰਨ ਲਓ ਚਾਰ ਗੁਣ ਪਲਾਂਟ ਇਹ ਚ ਜ਼ਿਆਦਾ ਲੱਗ ਗਏ।
ਹਾਂਜੀ। ਹਾਂਜੀ ਹਾਂਜੀ। ਡਬਲ ਹੁੰਦੀ ਹੁੰਦਾ ਜੀ। ਹਾਂ, ਇਹਦੇ ਇਹਦੇ ਵਿੱਚ ਇਹ ਹੈਗਾ ਵੀ ਜਿਹੜਾ ਪੋਲ ਹੈਗਾ, ਇਹ ਤਿੰਨ ਸੌ ਰੁਪਏ ਦਾ ਪੈਂਦਾ ਪੋਲ ਵੀ। ਬਾਕੀ ਇਹ ਕਹਿ ਦਿੰਦੇ ਨੇਗੇ ਵੀ ਇਹ ਵੀਹ ਸਾਲ ਚੱਲਣਾ ਹੈਗਾ।
ਠੀਕ ਆ।
ਕੋਈ ਵੀ ਫਸਲ ਹੈਗੀ, ਉਹਦੀ ਦਸ ਸਾਲਾਂ ਬਾਅਦ ਨਵੀਂ ਵੈਰਾਈਟੀ ਆਉਂਦੀ ਆਉਂਦੀ ਹੈਗੀ।
ਹੂੰ।
ਹੁਣ
ਦੋਸਤੋ, ਬਾਈ ਨਾਲ ਜਦੋਂ ਗੱਲਬਾਤ ਕਰੀ ਨਾ, ਬਾਈ ਇੱਕ ਤਰ੍ਹਾਂ ਦਾ ਜਾਣਕਾਰੀ ਦਾ ਭੰਡਾਰ ਹੀ ਆ। ਤਾਂ ਸਾਡਾ ਜੀ ਕਰਿਆ ਬਾਈ ਤੋਂ ਡਰੈਗਨ ਬਾਰੇ ਵੀ ਜਾਣਕਾਰੀ ਲਈ ਲਈ। ਹੁਣ ਬਾਈ ਕੋਲ ਇੱਕ ਕਿੱਲਾ ਡਰੈਗਨ ਦਾ ਲੱਗਿਆ ਵਾ ਤੇ ਇਹ ਵੱਖਰੀ ਤਕਨੀਕ ਨਾਲ ਲੱਗਿਆ ਵਾ, ਠੀਕ ਆ। ਉਹਦੇ ਬਾਰੇ ਬਾਈ ਤੋਂ ਪੁੱਛਦੇ ਆ। ਬਾਈ ਆਪਣਾ ਵੱਖਰੀ ਕਿਸਮ ਜਿਹੜੀ ਤੁਸੀਂ ਤਕਨੀਕ ਲਾ ਲਓ ਹਨਾ, ਡਰੈਗਨ ਦੀ ਯੂਜ਼ ਕੀਤੀ ਆ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵਿਸਤਾਰ ਚ ਵੀ ਇਹਦਾ ਆਪਾਂ ਨੂੰ ਕੀ ਬੈਨੀਫਿਟ ਆ।
ਇਹ ਟੈਕਨੀਕ ਨੂੰ ਨਾ ਟ੍ਰੈਲਿਸ ਮੈਥਡ ਕਹਿੰਦੇ ਨੇਗੇ।
ਠੀਕ ਹੈ ਜੀ।
ਇਹ ਵਾਇਰ ਦੇ ਉੱਪਰ ਲੱਗਦਾ ਸਾਰਾ ਡਰੈਗਨ, ਕਿਉਂਕਿ ਜਿਹੜਾ ਪਹਿਲਾਂ ਸੀਗਾ ਉਹ ਪੋਲ ਦੇ ਉੱਪਰ ਰਿੰਗ ਹੁੰਦਾ ਸੀਗਾ, ਰਿੰਗ ਦੇ ਉੱਪਰ ਚਾਰ ਪਲਾਂਟ ਹੀ ਲੱਗਦੇ ਸੀਗੇ।
ਠੀਕ ਹੈ ਬਾਈ। ਹੂੰ ਹੂੰ।
ਉਸ ਤੋਂ ਬਾਅਦ ਅੱਠ ਫੁੱਟ ਬਾਅਦ ਫੇਰ ਚਾਰ ਲੱਗਦੇ ਸੀਗੇ।
ਠੀਕ
ਜਿਹੜਾ ਵਿਚਾਰਲਾ ਗੈਪ ਸੀਗਾ, ਉਹ ਉਹ ਵਿਹਲਾ ਰਹਿੰਦਾ ਸੀਗਾ, ਉੱਥੇ ਕੋਈ ਕਮਾਈ ਨਹੀਂ ਹੁੰਦੀ ਸੀਗੀ।
ਠੀਕ ਹੈ ਬਾਈ। ਹੂੰ ਹੂੰ ਹੂੰ।
ਤੇ ਉਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜੀ ਡਰੈਗਨ ਦੀ ਕਮਾਈ ਹੈਗੀ, ਉਹ ਆ ਲਗਰਾਂ ਤੇ ਡਿਪੈਂਡ ਹੈਗੀ।
ਠੀਕ ਹੈ ਬਾਈ।
ਜਿੰਨੀਆਂ ਇਹ ਸਾਈਡ ਤੇ ਬ੍ਰਾਂਚਿਸ ਹੋਣਗੀਆਂ, ਉਨੀ ਉਹ ਹੋਣਗੀਆਂ, ਉਹ ਹੋਣਗੀਆਂ ਜੇ ਪਲਾਂਟ ਜ਼ਿਆਦਾ ਹੋਣਗੇ।
ਹੂੰ ਹੂੰ।
ਇਸ ਕਰਕੇ ਆਪਾਂ ਲਾਈਨ 'ਚ ਹੀ ਸਾਰੇ ਪਲਾਂਟ ਲਾਤੇ।
ਠੀਕ ਹੈ ਬਾਈ।
ਹਾਂ, ਇਹ ਜ਼ਿਆਦਾ ਚਾਈਨਾ ਵੱਲ ਟੈਕ ਟੈਕਨੀਕ ਜ਼ਿਆਦਾ ਇਹ ਵਰਤਦੇ ਨੇ ਟਰੈਲਿਸ ਦੀ।
ਇਹਦਾ ਝਾੜ ਵੀਰੇ ਉਹਦੇ ਨਾਲੋਂ ਮੰਨ ਲਾ ਜਿਹੜਾ ਪੋਲਾਂ ਵਾਲਾ ਹੁੰਦਾ ਬਈ ਅੱਠ ਬਾਈ ਅੱਠ ਤੇ ਜਾਂ ਦਸ ਤੇ, ਉਹ ਇਹਨਾਂ ਦਾ ਝਾੜ ਤਾਂ ਮੰਨ ਲਓ ਚਾਰ ਗੁਣ ਡਬਲ ਤੋਂ ਵੀ ਜ਼ਿਆਦਾ ਹੁਣ ਡਬਲ ਤਾਂ।
ਹਾਂਜੀ। ਹਾਂਜੀ ਹਾਂਜੀ। ਡਬਲ ਹੁੰਦੀ ਹੁੰਦਾ ਜੀ, ਕਿਉਂਕਿ ਤੁਸੀਂ ਇਹ ਮੰਨੋ ਵੀ ਉਹ ਇੱਕ ਕਿੱਲੇ ਦੇ ਵਿੱਚ ਅਠਾਰਾਂ ਸੌ ਬੂਟਾ ਲੱਗਦਾ ਹੈਗਾ, ਖਰਚਾ ਆਉਂਦਾ ਅੱਠ ਲੱਖ ਰੁਪਈਆ।
ਠੀਕ ਹੈ ਜੀ। ਠੀਕ ਆ।
ਇਹਦੇ ਨਾਲ ਲੱਗਦਾ ਚਾਰ ਹਜ਼ਾਰ ਬੂਟਾ, ਤੇ ਇਹਦਾ ਖਰਚਾ ਆਉਂਦਾ ਸਾਰਾ ਚਾਰ ਤੋਂ ਪੰਜ ਲੱਖ ਰੁਪਈਆ।
ਠੀਕ ਹੈ। ਠੀਕ ਹੈ।
ਕਿਉਂਕਿ ਜਿਹੜਾ ਸਟਰਕਚਰ ਆ ਨਾ ਉਹਦਾ, ਉਹ ਬਾਹਲਾ ਮਹਿੰਗਾ ਪੈਂਦਾ ਹੈਗਾ। ਰਿੰਗ ਤੇ ਪੋਲ ਘੱਟੋ ਘੱਟ ਉਹਦਾ ਪੈ ਜਾਂਦਾ ਹੈਗਾ ਇੱਕ ਅੱਠ ਸੌ ਰੁਪਏ ਦਾ, ਪੰਜ ਸੌ ਲੱਗਦਾ ਗਾ।
ਠੀਕ ਹੈ।
ਤੁਸੀਂ ਐਂ ਲਾ ਲਓ ਜੀ, ਚਾਰ ਲੱਖ ਦਾ ਤਾਂ ਉਹੀ ਸਿਸਟਮ ਹੋ ਗਿਆ।
ਮੰਨ ਲਓ ਬੂਟਾ ਤਾਂ ਚਾਲੀ ਰੁਪਈਆਂ ਦਾ ਤੇ ਜਿਹੜਾ ਪੂਲ ਉਹ ਅੱਠ ਸੌ ਦਾ, ਉਹਦੇ ਕਰਕੇ ਉਹਦਾ ਖਰਚਾ ਵਧਣਾ, ਜਦੋਂ ਕਿ ਵਧਣਾ ਇਹਦਾ ਚਾਹੀਦਾ ਸੀ ਕਿਉਂਕਿ ਕੁਆਂਟੀਟੀ ਆਫ ਪਲਾਂਟ ਇਹ 'ਚ ਜ਼ਿਆਦਾ ਲੱਗ ਗਏ।
ਹਾਂ, ਇਹਦੇ ਇਹਦੇ ਵਿੱਚ ਇਹ ਹੈਗਾ ਵੀ ਜਿਹੜਾ ਪੋਲ ਹੈਗਾ, ਇਹ ਤਿੰਨ ਸੌ ਰੁਪਏ ਦਾ ਪੈਂਦਾ, ਪੋਲ ਵੀ ਸਾਰਾ ਤਿੰਨ ਕੁ ਸੌ ਲੱਗਦਾ ਹੈਗਾ, ਤੇ ਉਹ ਲੱਖ ਕੁ ਰੁਪਏ ਦਾ ਪੋਲ ਪੈਂਦਾ ਹੈਗਾ।
ਹੂੰ ਹੂੰ ਹੂੰ।
ਠੀਕ ਹੈ।
ਇਹ ਮੇਰੇ ਦਿਮਾਗ 'ਚ ਵੀਰੇ ਇਹੀ ਗੱਲ ਆਈ ਸੀ, ਤਾਂ ਹੀ ਮੈਂ ਤੁਹਾਨੂੰ ਪੁੱਛਿਆ। ਹਾਲਾਂਕਿ ਕਹਿੰਦੇ ਵੀ ਯਾਰ ਇਹਦਾ ਬੂਟੇ 'ਚ ਜ਼ਿਆਦਾ ਲੱਗਦੇ ਨੇ ਵੀ ਖਰਚਾ ਜ਼ਿਆਦਾ ਆਊਗਾ, ਪਰ ਜਿਹੜਾ ਪਲਾਂ ਇਹਦਾ ਖੰਭਿਆਂ ਦਾ ਤੇ ਉਹਦਾ ਪੋਲਾਂ ਦਾ ਖਰਚਾ ਆ ਗਿਆ, ਉਹ ਇਹਦੇ 'ਚ ਘੱਟ ਗਿਆ। ਉਹੀ ਆਪਾਂ ਉਹਦੇ ਵੱਟੇ ਬੂਟੇ ਲਾ ਸਕਦੇ, ਨਾਲੇ ਉਹਦਾ ਖਰਚਾ ਘੱਟ ਆ ਨਾ, ਤੇ ਇਨਕਮ ਮੰਨ ਲਓ ਝਾੜ ਇਨਕਮ ਉਹ ਦੁੱਗਣੀ ਹੋਊ।
ਹਾਂਜੀ, ਡਬਲ ਹੁੰਦੀ ਹੈਗੀ। ਬਾਕੀ ਇਹ ਕਹਿ ਦਿੰਦੇ ਨੇਗੇ ਵੀ ਇਹ ਵੀਹ ਸਾਲ ਚੱਲਣਾ ਹੈਗਾ।
ਠੀਕ ਆ।
ਕੋਈ ਵੀ ਫਸਲ ਹੈਗੀ, ਉਹਦੀ ਦਸ ਸਾਲਾਂ ਬਾਅਦ ਨਵੀਂ ਵੈਰਾਈਟੀ ਆਉਂਦੀ ਆਉਂਦੀ ਹੈਗੀ।
ਹੂੰ, ਸਹੀ ਹੈ।
ਹੁਣ ਤੁਸੀਂ ਇਹ ਮੰਨ ਲਓ ਵੀ ਜਦੋਂ ਇੰਡੀਆ 'ਚ ਆਇਆ ਸੀਗਾ, ਦੋ ਹਜ਼ਾਰ ਛੇ ਸੱਤ 'ਚ ਆਇਆ ਸੀਗਾ, ਉਦੋਂ ਚਿੱਟੀ ਵੈਰਾਈਟੀ ਸੀਗੀ।
ਠੀਕ ਹੈ ਬਾਈ। ਚਿੱਟਾ, ਹਾਂ।
ਹਾਂ, ਉਹ ਦਸ ਸਾਲ ਹੀ ਰਿਹਾ ਗਾ। ਹੁਣ ਮਾਰਕੀਟ ਦੇ ਵਿੱਚ ਜਿਹੜਾ ਵਿੱਚੋਂ ਚਿੱਟੇ ਰੰਗ ਦਾ ਡਰੈਗਨ ਹੈਗਾ, ਉਹਦੀ ਇੰਨੀ ਮਾਰਕੀਟ ਨਹੀਂ ਹੈਗੀ।
ਹੂੰ। ਠੀਕ ਹੈ।
ਅਤੇ ਰੈੱਡ ਆ ਜਿਹੜਾ, ਉਹਦੀ ਮਿਠਾਸ ਜ਼ਿਆਦਾ ਹੈਗੀ, ਚਿੱਟੇ ਦੀ ਬੱਕ ਬੱਕ ਹੈਗਾ, ਉਹਦਾ ਕੋਈ ਟੇਸਟ ਨਹੀਂ ਆਉਂਦਾ ਹੈਗਾ।
ਹੂੰ।
ਇਹ ਇਹਦਾ ਰੇਟ ਵੀ ਜ਼ਿਆਦਾ ਚਿੱਟੇ ਨਾਲੋਂ ਰੈੱਡ ਦਾ।
ਠੀਕ ਹੈ।
ਹੁਣ ਤੁਸੀਂ ਇਹ ਮੰਨ ਲਓ ਵੀ ਜੇ ਅਸੀਂ ਇਹ ਦਸ ਸਾਲ ਚਲਾਵਾਂਗੇ, ਦਸ ਸਾਲਾਂ 'ਚ ਇਹ 'ਚ ਚਾਰ ਹਜ਼ਾਰ ਬੂਟਾ ਹੋ ਗਿਆ।
ਹੂੰ। ਠੀਕ ਹੈ ਬਾਈ ਜੀ।
ਉਹ ਚਾਰ ਹਜ਼ਾਰ ਬੂਟਾ ਤੁਸੀਂ ਮੰਨ ਲਓ ਵੀ ਉਹਦੇ ਮੁਕਾਬਲੇ ਦੋ ਹਜ਼ਾਰ ਬੂਟੇ ਦੇ ਮੁਕਾਬਲੇ ਵੀਹ ਸਾਲਾਂ ਜਿੰਨੀ ਇਨਕਮ ਦਸ ਸਾਲਾਂ 'ਚ ਹੀ ਦੇ ਦੂਗਾ।
ਠੀਕ ਹੈ। ਇੱਕ ਬਾਈ ਜਿਵੇਂ ਆਪਾਂ ਵਿੱਚ ਸਰੋਂ ਬੀਜੀ ਬੈਠੇ ਨਾ, ਇਹ ਕਿਵੇਂ ਘਰ ਵਾਸਤੇ ਬੀਜੀ ਹੈ ਕਿ?
ਹਾਂਜੀ। ਨਹੀਂ, ਘਰ ਵਾਸਤੇ ਨਹੀਂ, ਇਹਦਾ ਵੀ ਇਹਦੇ ਨਾਲ ਲੌਜਿਕ ਹੈਗਾ। ਬਹੁਤ ਸਾਰੇ ਕਿਸਾਨ ਮੰਨਦੇ ਨਹੀਂ ਹੈਗੇ, ਕਹਿ ਦਿੰਦੇ ਨੇ ਵੀ ਠੰਡ ਦੇ ਵਿੱਚ ਇਹਨੂੰ ਥੋੜ੍ਹੀ ਠੰਡ ਦੀ ਪ੍ਰੋਬਲਮ ਆਉਂਦੀ ਹੈਗੀ, ਆ ਆਹ ਲਗਰ ਗਲਣ ਲੱਗ ਜਾਂਦੀ ਹੈਗੀ।
ਠੀਕ ਹੈ। ਜ਼ਿਆਦਾ ਬਹੁਤ।
ਹਾਂ, ਉਹ ਤੋਂ ਬਚਾਉਣ ਖਾਤਰ ਇਹਦੇ ਵਿੱਚ ਅਸੀਂ ਸਰ੍ਹੋਂ ਲਾਈ ਹੋਈ ਹੈਗੀ। ਤੁਸੀਂ ਇਹ ਲਾ ਲਓ ਵੀ ਸਾਰਾ ਡਰੈਗਨ ਹੀ ਸਰ੍ਹੋਂ ਨੇ ਕਵਰ ਕਰ ਰੱਖਿਆ ਹੈਗਾ।
ਠੀਕ ਹੈ।
ਕਈ ਲੋਕ ਉੱਪਰ ਨੈੱਟ ਲਾਉਂਦੇ ਨੇ ਜਾਂ ਇਹਨੂੰ ਟਨਲ ਬਣਾਉਂਦੇ ਨੇ, ਕਵਰ ਕਰਦੇ ਨੇ, ਉਹਦਾ ਐਕਸਟਰਾ ਤਿੰਨ ਚਾਰ ਲੱਖ ਰੁਪਇਆ ਫੇਰ ਖਰਚਾ ਆ ਜਾਂਦਾ ਹੈਗਾ।
ਹੂੰ ਹੂੰ। ਠੀਕ ਹੈ।
ਇਹਦਾ ਕੋਈ ਖਰਚਾ ਨਹੀਂ ਹੈਗਾ, ਦੋ ਤਿੰਨ ਹਜ਼ਾਰ 'ਚ ਸਰ੍ਹੋਂ ਦੀ ਬਿਜਾਈ ਹੁੰਦੀ ਹੈਗੀ, ਨਾਲੇ ਤੀਹ, ਹਾਂ, ਤੀਹ ਪੈਂਤੀ ਹਜ਼ਾਰ ਦੀ ਇਨਕਮ ਦੇ ਜਾਂਦੀ ਹੈਗੀ।
ਨਦੀਨ ਵੀ ਨਦੀਨ ਵੀ ਘੱਟ ਹੁੰਦੇ ਆ ਜਦੋਂ ਹਨਾ। ਜੇ ਵੀਰੇ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ ਸੀ ਤੁਸੀਂ ਹਨਾ ਵੀ ਇਹ ਟੈਂਪਰੇਚਰ ਮੰਨ ਲਓ ਤੀਹ ਪੈਂਤੀ ਡਿਗਰੀ ਤੱਕ ਹਨਾ, ਜੇ ਮੈਂ ਨਹੀਂ ਗਲਤ ਇੰਨਾ ਕੀ ਕਿਹਾ ਸੀ, ਤੇ ਜਿਹੜਾ ਇਹ ਤੁਹਾਡਾ ਓਪਨ ਚ ਆ ਗਿਆ, ਉਹ ਤੁਹਾਡਾ ਛਾਂ ਚ ਆ ਗਿਆ, ਇਹ ਤੇ ਫਿਰ ਕੀ ਫਰਕ ਪਿਆ ਟੈਂਪਰੇਚਰ ਦਾ?
ਹਾਂਜੀ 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 ਹਾਂਜੀ। ਇਹਦੇ ਵਿੱਚ ਆਪਾਂ ਉੱਪਰ ਆਹ ਲਾਏ ਹੋਏ ਨੇ ਨਾ ਜੀ ਫੋਗਰ।
ਠੀਕ ਆ। ਅੱਛਾ, ਫੋਗਰ ਫੁਹਾਰਾ ਸਿਸਟਮ ਦਾ
ਹਾਂਜੀ ਹਾਂਜੀ। ਉਹ ਜਦੋਂ ਗਰਮੀ ਦੇ ਵਿੱਚ ਗਰ ਜ਼ਿਆਦਾ ਲੋ ਆਉਂਦੀ ਆ, ਇਹਨੂੰ ਦੋ ਤਿੰਨ ਘੰਟੇ ਚਲਾ ਦਿੰਦੇ ਹੈਗੇ।
ਦੁਪਹਿਰੇ ਚਲਾ।
ਹਾਂਜੀ, ਇਹਨਾਂ ਦੇ ਉੱਪਰ ਫਿਰ ਪਾਣੀ ਉੱਪਰ ਰਹਿੰਦਾ ਹੈਗਾ, ਠੰਡਕ ਰਹਿੰਦੀ ਹੈ ਇਹਦੇ ਇਹਦੇ ਵਿੱਚ, ਗਰਮ ਨਹੀਂ ਹੁੰਦੀ ਹੈਗੀਆਂ ਲਗਰ।
ਮੰਨ ਲਾ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਆਪਾਂ ਫੋਗਰ ਸਿਸਟਮ ਤੇ ਖਰਚਾ ਕੀਤਾ ਨਾ, ਤੇ ਜੇ ਉਹ ਉਹਦੇ ਚ ਲਾਉਣ ਵਾਲੇ ਉਹ ਬਾਗ ਹੁੰਦਾ, ਨਾਲੇ ਉਹਦੇ ਚ ਇਹ ਆਹ ਚੀਜ਼ ਦਾ ਖਰਚਾ ਤਾਂ ਘਟਦਾ ਹੀ ਆ ਫੋਗਰ ਦਾ।
ਨਹੀਂ, ਉਹਦੇ ਵਿੱਚ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ।
ਹਾਂ, ਉਹਦੇ ਛਾਂ ਹੋ ਗਈ ਨਾ।
ਉਹਦੇ ਵਿੱਚ ਗਰੋਥ ਵੀ ਇਹਦੇ ਨਾਲੋਂ ਦੋ ਗੁਣਾ ਜ਼ਿਆਦਾ ਹੈਗੀ। ਇਹਦੇ ਵਿੱਚ ਜਿੰਨਾ ਫਰੂਟ ਤਿੰਨ ਤੀਜੇ ਸਾਲ ਦਊਗਾ, ਉਹ ਦੂਜੇ ਸਾਲ ਮਿਲਦਾ ਗਾ।
ਮੰਨ ਲਓ ਆਪਾਂ ਕਹਿ ਸਕਦੇ ਹਾਂ ਤਿੰਨੇ ਚੀਜ਼ਾਂ ਉਹਦੇ ਚ, ਚੰਦਨ, ਡਰੈਗਨ, ਆਮਲਾ, ਇੱਕ ਚੰਗੀ ਕਮਾਈ ਹੋ ਸਕਦੀ ਹੈ ਨਾ।
ਹਾਂਜੀ ਹਾਂਜੀ। ਬਹੁਤ ਚੰਗੀ ਕਮਾਈ ਹੋ ਸਕਦੀ ਹੈ ਜੇ ਆਪਾਂ ਲਗਨ ਨਾਲ ਕਰਾਂਗੇ।
ਠੀਕ ਹੈ ਜੀ।
ਹਾਂਜੀ, ਦੂਜੀਆਂ ਫਸਲਾਂ ਨਾਲੋਂ ਬਹੁਤ ਅੱਗੇ ਆ, ਪਾਣੀ ਦੀ ਬਹੁਤ ਬਚਤ ਹੈਗੀ।
ਪਾਣੀ ਦੀ ਬਚਤ।
ਹਾਂਜੀ
ਠੀਕ ਹੈ, ਨਾਲੇ ਆਮਦਨ ਵੀ ਫਿਕਸ ਆਮਦਨ ਹੈਗੀ ਹੈਗੀ ਉਹਨਾਂ ਚਿਰ ਆਪਾਂ।
ਹਾਂਜੀ ਹਾਂਜੀ। ਇਹ ਤਾਂ ਆਪਾਂ ਨੂੰ ਅੱਜ ਨਹੀਂ ਤਾਂ ਕੱਲ੍ਹ ਕਰਨਾ ਹੀ ਪਊਗਾ। ਹੁਣ ਜਿੱਦਾਂ ਹੁਣ ਆਪਣੇ ਜਿਵੇਂ ਧੂੰਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ, ਠੀਕ ਹੈ।
ਸਹੀ ਹੈ ਬਈ, ਸਹੀ ਹੈ।
ਹੁਣ ਤੁਸੀਂ ਆਮ ਲਾ ਲਓ ਵੀ ਅਸੀਂ ਪਰਾਲੀ ਇਕੱਠੀ ਕਰਦੇ ਹੈਗੇ, ਦੋ ਤਿੰਨ ਕਿੱਲਿਆਂ ਦੀ ਪਰਾਲੀ ਵੀ ਇਕੱਠੀ ਕਰ ਲੈਂਦੇ ਹੈਗੇ ਇਹਦੇ ਖਾਤਰ, ਡਰੈਗਨ ਖਾਤਰ, ਇਹਦੀਆਂ ਜੜ੍ਹਾਂ 'ਚ ਵਿਛਾ ਦਿੰਦੇ ਹੈਗੇ, ਉਹਦੇ ਨਾਲ ਪਾਣੀ ਦੀ ਮਾਤਰਾ ਘੱਟ ਜਾਂਦੀ ਹੈਗੀ।
ਹੂੰ ਹੂੰ। ਠੀਕ ਹੈ।
ਕਿਉਂਕਿ ਕੋਈ ਵੀ ਬੂਟਾ ਹੈਗਾ, ਆਪਣੀ ਧਰਤੀ ਦੇ ਵਿੱਚ ਕਾਰਬਨ ਨਿਊਟਰੀਐਂਟ ਬਹੁਤ ਘੱਟ ਰਿਹਾ ਹੈਗਾ।
ਘੱਟ ਗਿਆ, ਕਾਰਬਨ ਮੈਟਰ ਘੱਟ ਗਿਆ।
ਹਾਂ, ਉਹ ਕਾਰਬਨ ਪਰਾਲੀ ਜਿੰਨਾ ਕਾਰਬਨ ਕਿਸੇ 'ਚ ਹੈ ਹੀ ਨਹੀਂ।
ਹੂੰ। ਸਹੀ ਹੈ।
ਉਹ ਇਹਦੇ ਵਿੱਚ ਨੇ ਗਲ ਸੜ ਜਾਂਦੀ ਹੈਗੀ, ਨਾਲੇ ਪਲਾਈ ਰਹਿੰਦੀ ਹੈਗੀ, ਬਾਕੀ ਪਲਾਂਟ ਨੂੰ ਬੈਨੀਫਿਟ ਹੈਗਾ।
ਜਿਹੜਾ ਪਾਣੀ ਬਿਨਾਂ ਪਰਾਲੀ ਤੋਂ ਦਸਵੇਂ ਦਿਨ ਦਿੰਦੇ ਹੈਗੇ, ਪਰਾਲੀ ਲਾ ਕੇ ਉਹ ਪੰਦਰਾਂ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਦੇਣਾ ਦਿੰਦੇ ਹੈਗੇ।
ਜਿਵੇਂ ਅਮਨ ਵੀਰੇ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਇਹਦਾ ਸ਼ੌਂਕ ਸੀਗਾ, ਠੀਕ ਹੈ, ਤੁਸੀਂ ਇਹ 'ਤੇ ਖੋਜਬੀਨ ਵੀ ਬਹੁਤ ਜ਼ਿਆਦਾ, ਮਿਹਨਤ ਵੀ ਬਹੁਤ ਜ਼ਿਆਦਾ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਹੁਣ ਆਪਣੇ ਕਿਸਾਨ ਭਰਾਵਾਂ ਭਰਾਵਾਂ ਨੂੰ ਜਾਂ ਨੌਜਵਾਨ ਮੁੰਡਿਆਂ ਨੂੰ ਆਪਾਂ ਕਹਿਣਾ ਹੋਵੇ ਵੀ ਇਹਦੀ ਖੇਤੀ ਕਰੋ, ਉਹ ਇੰਨਾ ਕੁਛ ਨਹੀਂ ਕਰ ਸਕਦੇ ਨਾ। ਉਹਨਾਂ ਦਾ ਜੇ ਆਪਾਂ ਸਾਥ ਦੇਣਾ ਹੋਵੇ, ਆਪਾਂ ਤੋਂ ਪਨੀਰੀ ਖਰੀਦਣਾ, ਕਿਵੇਂ ਕੋਈ ਤੁਸੀਂ ਟ੍ਰੇਨਿੰਗ ਪ੍ਰੋਵਾਈਡ ਕਰਾਉਣੇ ਹੋ ਜਾਂ ਵੀ?
ਨਹੀਂ, ਉਹ ਉਹਦਾ ਸਿਸਟਮ ਇਹ ਹੈਗਾ ਨਾ, ਆਪਣੇ ਜਿੰਨੇ ਵੀ ਲਵਾਏ ਨੇ, ਮੰਨ ਲਓ ਵੀ ਲਗਭਗ ਆਪਾਂ ਸੌ ਪਲੱਸ ਏਕੜ ਚੰਦਨ ਡਰੈਗਨ ਦਾ ਲਵਾ ਤਾ, ਠੀਕ ਆ।
ਠੀਕ ਹੈ,
ਉਹਦੇ ਵਿੱਚੋਂ ਜਿਹੜੇ ਆਪਣੀ ਮੰਨ ਲਓ ਵੀ ਦੱਸਣ ਮੁਤਾਬਕ ਕਰਿਆ ਹੈਗਾ, ਹਾਲੇ ਤੱਕ ਕੋਈ ਵੀ ਫੇਲ ਨਹੀਂ ਹੋਇਆ ਹੈਗਾ।
ਠੀਕ ਹੈ।
ਉਹ ਸੌ ਕਿੱਲੇ 'ਚੋਂ ਮੰਨ ਲਓ ਵੀ ਤੁਸੀਂ ਲਗਭਗ ਕੀ ਕਹਿਣਾ, ਦੋ ਚਾਰ ਕਿੱਲਿਆਂ ਵਾਲੇ ਦਾ ਬਾਗ ਇੰਨਾ ਕਾਮਯਾਬ ਨਾ ਹੋਇਆ ਹੋਵੇ।
ਹੂੰ ਹੂੰ
ਟੋਟਲੀ ਸਾਰੇ ਚੰਗੀ ਕਮਾਈ ਕਰ ਰਹੇ ਨੇ ਅਤੇ ਅੱਗੇ ਵਧਾ ਰਹੇ ਨੇਗੇ।
ਠੀਕ ਹੈ ਜੀ। ਮੰਨ ਲਓ ਜੇ ਆਪਾਂ ਤੋਂ ਕੋਈ ਨਰਸਰੀ ਲਿਜਾਂਦਾ ਜਾਂ ਆਪਾਂ ਤੋਂ ਕੋਈ ਫੋਨ 'ਤੇ ਜਾਣਕਾਰੀ ਲੈਣਾ ਚਾਹੁੰਦਾ, ਆਪਾਂ ਉਹਦੀ ਹੈਲਪ ਕਰਨ ਵਾਸਤੇ ਵੀ?
ਹਾਂਜੀ। ਇੱਕ ਸਾਲ ਪੂਰੀ ਗਾਈਡੈਂਸ ਦਿੰਦੇ ਹਾਂ, ਗਾਈਡ ਕਰਦੇ ਉਹਨਾਂ ਨੂੰ।
ਠੀਕ ਹੈ ਜੀ।
ਫਿਰ ਤੋਂ ਉਹ ਤੋਂ ਬਾਅਦ ਹਰ ਸਾਲ ਉਹ ਚੀਜ਼ ਰਿਪੀਟ ਹੋਣੀ ਹੀ ਹੋਣੀ ਹੈ।
ਠੀਕ ਹੈ ਬਾਈ, ਇੰਨਾ ਬਾਕੀ ਇੰਨਾ ਅੱਜ ਕੱਲ੍ਹ YouTube 'ਤੇ ਵੀ ਪਿਆ ਨਾ, ਜੇ ਬੰਦਾ ਸਰਚ ਕਰਕੇ ਦੇਖ ਹੀ ਸਕਦਾ।
ਹਾਂਜੀ ਹਾਂਜੀ। ਬਾਕੀ ਪਲਾਂਟ ਆਪ ਹੀ ਸਿਖਾਇਆ ਜਾਂਦਾ ਹੈਗਾ।
ਹਾਂ ਹਾਂ।
ਹੁਣ ਬਹੁਤ ਸਾਰੇ ਕਿਸਾਨ ਨੇ ਜਿਹੜੀਆਂ ਮੈਨੂੰ ਪ੍ਰੋਬਲਮ ਨੇ ਉਹਨਾਂ ਨੂੰ ਆਈਆਂ ਨੇਗੀਆਂ, ਮੈਨੂੰ ਕੁਛ ਸਿੱਖਣ ਨੂੰ ਮਿਲ ਜਾਂਦਾ ਉਹਨਾਂ ਨੂੰ, ਮੈਥੋਂ ਉਹਨਾਂ ਨੂੰ ਮਿਲ ਜਾਂਦੇ ਆ।
ਹੂੰ ਹੂੰ ਹੂੰ। ਹਾਂ ਹਾਂ, ਕਈ ਵਾਰੀ ਧਰਤੀ ਚੇਂਜ ਹੋ ਜਾਂਦੀ ਹੈ ਉੱਥੇ ਨਾ, ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਇਹ ਗੱਲਾਂ ਹੋ ਜਾਂਦੀਆਂ ਨੇ ਜੀ।
ਹੂੰ। ਬਾਕੀ ਜਿਹਨੇ ਬਈ ਇਕੱਲਾ ਰਜਾਈ 'ਚ ਬਹਿ ਕੇ ਵੀਡੀਓ ਦੇਖਣੀ ਜਾਂ ਕਮੈਂਟ ਕਰਨੇ ਨਾ, ਉਹ ਤਾਂ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈਗੀ। ਹਾਂ,
ਨਹੀਂ ਬੰਦਾ ਆਪਦੀ ਆਪ ਹੀ ਸਿੱਖਦਾ ਰਹਿੰਦਾ ਨਾ।
ਪਰ ਐਂ ਹੈਗਾ ਵੀ ਇੱਕ ਕਿੱਲਾ ਆਪਾਂ ਨੂੰ ਅੱਠ ਦਸ ਲੱਖ ਰੁਪਈਆ ਵੀ ਕਮਾਈ ਦੇ ਸਕਦਾ, ਸੱਤਰ ਅੱਸੀ ਹਜ਼ਾਰ ਰੁਪਈਆ ਵੀ।
ਠੀਕ।
ਹੁਣ ਆਪਾਂ ਕਹਿ ਦਿੰਦੇ ਹਾਂ ਵੀ ਕਣਕ ਝੋਨੇ 'ਚ ਇਨਕਮ ਘੱਟ ਹੈਗੀ, ਫਿਰ ਉਹਦੇ ਵਿੱਚ ਆਪਣੀ ਮੰਨ ਲਓ ਵੀ ਮਿਹਨਤ ਵੀ ਬਹੁਤ ਘੱਟ ਆ ਨਾ।
ਹੂੰ। ਕੁਛ ਨਹੀਂ ਮਿਹਨਤ।
ਸਾਲ ਦੇ ਵਿੱਚ ਆਪਾਂ ਨੂੰ ਸਾਰਾ ਇੱਕ ਮਹੀਨਾ ਕੰਮ ਹੈਗਾ, ਠੀਕ ਆ।
ਹੂੰ।
ਇਹਦੇ ਹਾਂ, ਟੋਟਲੀ ਆਪਾਂ ਕਾਊਂਟ ਕਰਨਾ ਹੋਵੇ ਇੱਕ ਇੱਕ ਦੋ ਦੋ ਦਿਨ ਲਾ ਕੇ ਇੱਕ ਇੱਕ ਮਹੀਨੇ ਦਾ ਕੰਮ ਹੈਗਾ ਸਾਰਾ ਹੀ ਸਾਲ ਦਾ।
ਜੇ ਆਪਾਂ ਘੰਟੇ ਗਿਣਨੇ ਹੋਣ ਤਾਂ ਇੱਕ ਮਹੀਨਾ ਮਤਲਬ ਹੈ ਨਹੀਂ, ਮੁਸ਼ਕਲ ਆ। ਹੂੰ ਹੂੰ
ਅਤੇ ਇਹਦੇ ਵਿੱਚ ਇਹ ਹੈਗਾ ਵੀ ਥੋੜ੍ਹਾ ਜਿਹਾ ਲੇਬਰ ਕੋਸਟ ਜ਼ਿਆਦਾ, ਨਾਲ ਤਾਂ ਲੇਬਰ ਨੂੰ ਚੰਗਾ ਕੰਮ ਮਿਲਦਾ ਹੈਗਾ, ਠੀਕ ਆ, ਸਾਨੂੰ ਆਪ ਨੂੰ ਚੰਗੀ ਕਮਾਈ ਮਿਲਦੀ ਹੈਗੀ, ਸਾਰਾ ਹੋ ਜਾਂਦਾ ਜੀ ਇਹ।
ਹੂੰ ਹੂੰ। ਠੀਕ ਹੈ ਜੀ। ਫਿਰ ਇੱਥੇ ਹੀ ਬਾਹਰ ਆ ਵੀਰੇ ਹਨਾ, ਬਾਹਰ ਪੱਚੀ ਲੱਖ ਲਾ ਕੇ ਤਾਂ ਆਹ ਇੱਥੇ ਇਨਵੈਸਟ ਕਰ ਲਓ, ਨਾਲੇ ਸ਼ੌਂਕ ਨਾਲੇ ਆਪਦੇ ਖੇਤ 'ਚ ਬੈਠੇ ਹਨਾ।
ਹਾਂ, ਆਉਣਾ ਤਾਂ ਪ- ਪੈਣਾ ਹੀ ਹੈਗਾ।
ਆਉਣਾ ਤਾਂ ਪੈਣਾ ਹੀ ਆ।
ਹਾਂਜੀ।
ਜੇ ਉੱਥੇ ਜਾ ਕੇ ਆਪਣੇ ਉੱਥੇ ਤਾਂ ਫਿਰ ਨਸਲਾਂ ਉਹ ਹੋ ਜਾਂਦੀਆਂ ਨਾ, ਨਾਲੇ ਮੁੜ ਕੇ ਪੰਜਾਬ ਨਾਲ ਮੋਹ ਨਹੀਂ ਰਹਿੰਦਾ।
ਉਹੀ ਚੱਕਰ ਆ। ਹੁਣ ਮੇਰੇ ਨਾਲ ਦੇ ਮੁੰਡੇ ਨੇ ਬਹੁਤ ਸਾਰੇ ਨੇਗੇ, ਆ ਜਾਂਦੇ ਨੇਗੇ, ਬਹੁਤ ਪਿੱਟਦੇ ਨੇਗੇ। ਮੈਂ ਆਪਦੇ ਨਾਲ ਦਿਆਂ ਦੇ ਬਾਹਰਲਿਆਂ ਦੇ ਬਹੁਤ ਦੇ ਬਾਗ ਲਵਾਏ ਹੈਗੇ।
ਤੁਸੀਂ ਵੀਰੇ ਬਾਹਰ ਪੜ੍ਹੇ ਹੋ ਨਾ, ਬਾਹਰਲੀ ਲਾਈਫ ਤੁਸੀਂ ਵੀ ਦੇਖੀ ਹੈ, ਪਰ ਪਿੰਡ ਨਾਲ ਜੁੜ ਕੇ ਨਾ ਸਕੂਨ ਤਾਂ ਵੱਖਰਾ ਹੀ ਹੈ।
ਹਾਂਜੀ ਹਾਂਜੀ। ਹਾਂ, ਪਿੰਡ ਪਿੰਡ ਹੀ ਹੈ।
ਠੀਕ ਹੈ। ਬਾਕੀ ਵਧੀਆ ਬਾਈ ਦਾ ਸੈਟਅਪ ਬਣਿਆ ਵਾ, ਵੀਡੀਓ 'ਚ ਬਾਈ ਨੇ ਜਾਣਕਾਰੀ ਵੀ ਵਧੀਆ ਦਿੱਤੀ ਆ। ਤੇ ਵੀਡੀਓ ਦੇਖੋ, ਲਾਈਕ ਕਰੋ, ਸ਼ੇਅਰ ਕਰੋ। ਤੇ ਬਾਈ ਤੋਂ ਕੋਈ ਜਾਣਕਾਰੀ ਲੈਣੀ ਹੋਈ, ਬਾਈ ਦਾ ਪਿੰਡ ਭਾਦਲਾ ਨਾ ਵੀਰੇ,
ਹਾਂ, ਪਿੰਡ ਭਾਦੜਾ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਬੁਢਲਾਡੇ ਦੇ ਨੇੜੇ ਰਹਿ ਜਾਂਦਾ।
ਹਾਂਜੀ।
ਅਮਨਦੀਪ ਸਿੰਘ ਬਾਈ ਦਾ ਨਾਮ। ਬਾਈ ਫਾਰਮ ਦਾ ਨਾਂ ਕੀ ਹੈ?
ਸਰਵਾ ਗ੍ਰੀਨ ਫਾਰਮ ਜੀ।
ਸਵਾਗਤ ਫਾਰਮ ਬਾਈ ਦਾ। ਤੇ ਧੰਨਵਾਦ ਜੀ। ਠੀਕ ਹੈ ਵੀਰੇ, ਧੰਨਵਾਦ।
ਓਕੇ ਬਾਈ, ਬਹੁਤ ਬਹੁਤ ਸ਼ੁਕਰੀਆ।
ਧੰਨ।